ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਲਵਿੰਦਰਜੀਤ ਸਿੰਘ ਗੁਰਦੁਆਰਾ ਸ਼੍ਰੀ ਸੁਲਤਾਨਪੁਰ ਲੋਧੀ ਤੋਂ ਆਉਣ ਵਾਲੇ ਨਗਰ ਕੀਰਤਨ ਦੇ ਰੂਟ ਦਾ ਨਿਰੀਖਣ ਕਰਨ ਦੇ ਲਈ ਪਹੁੰਚੇ ਤੇ ਅਧਿਕਾਰੀਆਂ ਨੂੰ ਅਧੂਰੇ ਕੰਮ ਮੁਕੰਮਲ ਕਰਨ ਦੇ ਆਦੇਸ਼ ਦਿੱਤੇ ਗਏ। ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਇਸ ਮੌਕੇ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਆਉਂਦੇ ਨੇ। 30 ਅਗਸਤ ਨੂੰ ਵਿਆਹ ਪੁਰਬ ਸਮਾਗਮ ਤੋਂ ਇੱਕ ਦਿਨ ਪਹਿਲਾਂ 29 ਅਗਸਤ ਨੂੰ ਸ਼੍ਰੀ ਸੁਲਤਾਨਪੁਰ ਲੋਧੀ ਤੋਂ ਬਟਾਲਾ ਆਉਣ ਵਾਲੇ ਨਗਰ ਕੀਰਤਨ ਦੇ ਰੂਟ ਦਾ ਨਿਰੀਖਣ ਕੀਤਾ ਗਿਆ। ਵੱਖ-ਵੱਖ ਸੰਬੰਧਿਤ ਅਧਿਕਾਰੀਆਂ ਨੂੰ ਵਿਕਾਸ ਕੰਮ ਕਰਨ ਦੇ ਨਿਰਦੇਸ਼ ਦਿੱਤੇ ਗਏ। ਉਹਨਾਂ ਕਿਹਾ ਕਿ ਵਿਆਹ ਪੁਰਬ ਸਮਾਗਮ ਪੂਰੇ ਉਤਸ਼ਾਹ ਦੇ ਨਾਲ ਮਨਾਇਆ ਜਾਣਾ ਹੈ, ਇਸ ਦੇ ਵਿੱਚ ਕੋਈ ਵੀ ਢਿੱਲ ਨਹੀਂ ਵਰਤੀ ਜਾਏਗੀ। ਸੁਚਾਰੂ ਢੰਗ ਦੇ ਨਾਲ ਸਾਰੀਆਂ ਜਿਹੜੀਆਂ ਤਿਆਰੀਆਂ ਨੇ ਉਹ ਕੀਤੇ ਜਾਣਾ ਯਕੀਨੀ ਬਣਾਇਆ ਜਾਵੇਗਾ। ਉਹਨਾਂ ਕਿਹਾ ਕਿ ਸਾਫ਼ ਸਫਾਈ, ਸੀਵਰੇਜ ਤੇ ਲਾਈਟਸ ਨੂੰ ਲੈ ਕੇ ਕੋਈ ਮੁਸ਼ਕਲ ਨਾ ਆਵੇ, ਇਸ ਦੇ ਲਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ। ਤੇ ਡਿਪਟੀ ਕਮਿਸ਼ਨਰ ਦਾ ਇਹ ਕਹਿਣਾ ਹੈ ਕਿ ਜਲੰਧਰ ਰੋਡ ਬਟਾਲਾ ਤੋਂ ਲੈ ਕੇ ਨਗਰ ਕੀਰਤਨ ਦੀ ਸਮਾਪਤੀ ਤੱਕ ਸਾਰੇ ਰੂਟ ਨੂੰ ਸ਼ਾਨਦਾਰ ਤਰੀਕੇ ਦੇ ਨਾਲ ਸਜਾਇਆ ਗਿਆ ਤੇ ਇਸ ਦੇ ਦਰਮਿਆਨ ਸਾਫ਼ ਸਫਾਈ ਤੇ ਕੂੜੇ ਦੇ ਢੇਰਾਂ ਦਾ ਨਾਲੋਂ ਨਾਲ ਪ੍ਰਬੰਧਨ ਕਰਨ ਦੀ ਹਦਾਇਤ ਕੀਤੀ ਗਈ ਹੈ। ਨਾਲ ਹੀ ਸ਼ਹਿਰ ਦੇ ਵਿੱਚ ਨਾਜਾਇਜ਼ ਢੰਗ ਦੇ ਨਾਲ ਲਗਾਏ ਗਏ ਬੈਨਰ, ਹੋਰਡਿੰਗ ਦੇ ਵਿਰੁੱਧ ਵੀ ਕਾਰਵਾਈ ਕਰਨ ਦੇ ਲਈ ਕਿਹਾ ਗਿਆ, ਜੋ ਸ਼ਹਿਰ ਦੀ ਖੂਬਸੂਰਤੀ ਦੇ ਵਿੱਚ ਵਿਘਨ ਪਾਉਂਦੇ ਨੇ। ਉਹਨਾਂ ਕਿਹਾ ਕਿ 30 ਅਗਸਤ ਨੂੰ ਮਨਾਏ ਜਾਣ ਵਾਲੇ ਵਿਆਹ ਪੁਰਬ ਤੋਂ ਪਹਿਲਾਂ ਪਹਿਲਾਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਕੰਮ ਯਕੀਨੀ ਬਣਾਏ ਜਾ ਰਹੇ ਨੇ।
ਇਹਨਾਂ ਦਾ ਚੱਲਣ ਦਿਓ ਯਾਰ, ਇਹਨਾਂ ਨੂੰ ਰਹਿਣ ਦਿਓ, ਆਪਾਂ ਵੱਖਰਾ ਸੈਪਰੇਟ ਕਰ ਉਹ ਸਲੈਬ ਤੋਂ ਜਿੱਦਾਂ ਲੈਂਟਰ ਨਹੀਂ ਪੈਂਦਾ ਜੀ।
ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ
ਠੀਕ ਹੈ, ਇੱਕ ਆ ਜਾਓ ਅੱਗੇ ਨਾ, ਕੂੜੇ ਦਾ ਢੇਰ ਲੱਗਿਆ ਹੋਇਆ। ਲੂਥਰਾ ਸਾਹਿਬ, ਕੋਈ ਤੁਹਾਡੇ ਵੀ ਆਪਣੇ, ਆਪਾਂ ਸਾਰੇ ਭਰਾ ਹੀ ਆ, ਪਰਿਵਾਰ ਆ। ਉੱਪਲ ਨੂੰ ਬੁਲਾਓ। ਹਾਂਜੀ। ਇੱਕ ਤੇ ਇੱਥੇ ਟਾਇਲਟ ਦਾ ਮੈਂ ਕਿਹਾ ਸੀ, ਉੱਪਲ ਕਿੱਥੇ ਆ? ਉੱਪਲ ਨੂੰ ਬੁਲਾਓ।
ਉੱਪਲ ਆ ਗਏ।
ਹਰ ਸਾਲ ਬਾਬਾ ਜੀ ਦਾ ਵਿਆਹ ਜਿਹੜਾ ਬੜੇ ਧੂਮ-ਧਾਮ ਨਾਲ ਬਟਾਲੇ ਵਿਖੇ ਮਨਾਇਆ ਜਾਂਦਾ ਔਰ ਅਕਸਰ ਜਦੋਂ ਦੀ ਮੈਨੂੰ ਜ਼ਿੰਮੇਵਾਰੀ ਮਿਲੀ ਹੈ, ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਕੋਈ ਕਸਰ ਰਹਿ ਨਾ ਜਾਵੇ, ਆਪਾਂ ਇਹਨੂੰ ਵਧੀਆ ਵਿਆਹ ਨੂੰ ਜਿਹੜਾ ਵੀ ਕੋਈ ਸੰਗਤ ਨੂੰ ਦਿੱਕਤ ਨਾ ਆਵੇ। ਇਸ ਕਰਕੇ ਜਦੋਂ ਵੀ ਬਾਬਾ ਜੀ ਦਾ ਵਿਆਹ ਹੁੰਦਾ, ਫਿਰ ਆਪਾਂ ਸਾਰੇ ਪ੍ਰਸ਼ਾਸਨ ਸਮੇਤ ਡੀਸੀ ਸਾਹਿਬਾਨ, ਏਡੀਸੀ ਸਾਹਿਬਾਨ, ਕਮਿਸ਼ਨਰ ਸਾਹਿਬ, ਸਾਰੇ ਆਪਾਂ ਸ਼ਹਿਰ ਦਾ ਦੌਰਾ ਕਰਦੇ ਹਾਂ ਵੀ ਜਿੱਥੇ ਜਿੱਥੇ ਕੋਈ ਦਿੱਕਤਾਂ ਨੇ ਉਹਨਾਂ ਦਾ ਹੱਲ ਕਰ ਸਕੀਏ। ਸੋ ਅੱਜ ਵੀ ਉਹ ਰੂਟੀਨ, ਬਾਬਾ ਜੀ ਦੇ ਵਿਆਹ ਦੀਆਂ ਤਿਆਰੀਆਂ ਪੂਰੀਆਂ ਨੇ, ਪ੍ਰਸ਼ਾਸਨ ਆਪਣੇ ਵੱਲੋਂ ਪ੍ਰੋਪਰਲੀ ਕੰਮ ਕਰ ਰਿਹਾ, ਪਰ ਅੱਜ ਨਜ਼ਰ ਸਵਾਲੀ ਕਰਨ ਵਾਸਤੇ ਬਤੌਰ ਡੀਸੀ ਸਾਹਿਬ, ਏਡੀਸੀ ਸਾਹਿਬ, ਸਾਰੀ ਪ੍ਰੋਪਰਲੀ ਕਮਿਸ਼ਨਰ ਸਾਹਿਬ, ਸਾਰੀ ਟੀਮ ਜਿਹੜੀ ਆ ਆਲਾ ਅਫਸਰਾਂ ਦੀ ਪਹੁੰਚੀ ਆ। ਜਿੱਥੇ ਵੀ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਆ, ਆਪਾਂ ਉਹਨੂੰ ਵੀ ਹੱਲ ਕਰਾਂਗੇ। ਇੱਕ ਨਾਲ ਹੋਰ ਆਪ ਜੀ ਦੇ ਤਹਿਤ ਲੋਕਾਂ ਨੂੰ, ਸੰਗਤ ਨੂੰ ਵੀ ਜਾਣਕਾਰੀ ਦੇਣਾ ਚਾਹੁੰਦੇ ਆ ਵੀ ਇੱਕ ਆਪਾਂ ਹੈਲਪਲਾਈਨ ਨੰਬਰ ਜਿਹੜਾ ਇਸ਼ੂ ਕੀਤਾ, ਜਿੱਥੇ ਵੀ ਸੰਗਤ ਨੂੰ ਜਿਹੜੀ ਵੀ ਕੋਈ ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਹੈ, ਕਿਉਂਕਿ ਆਪਣੇ ਵੱਲੋਂ ਤੇ ਆਪਾਂ ਪੱਬਾ ਭਾਰ ਹੋ ਕੇ ਕਰ ਹੀ ਰਹੇ ਹਾਂ, ਕੋਈ ਸੀਵਰੇਜ ਦਾ ਢੱਕਣ ਖੁੱਲ੍ਹਾ ਨਜ਼ਰ ਆਉਂਦਾ ਹੈ, ਕੋਈ ਕਿਸੇ ਕਿਸਮ ਦੀ ਕਮੀ ਪੇਸ਼ੀ ਨਜ਼ਰ ਆਉਂਦੀ ਹੈ, ਉਸ ਹੈਲਪਲਾਈਨ ਨੰਬਰ ਤੇ ਜ਼ਰੂਰ ਸਾਨੂੰ ਆਗਾਹ ਕੀਤਾ ਜਾਵੇ ਤਾਂ ਜੋ ਕਿ ਸਮੇਂ ਸਿਰ ਉਹਦੀ ਜਿਹੜੀ ਹੈ ਵੀ ਆਪਾਂ ਜਿਹੜੀ ਕੋਈ ਕਮੀ ਹੋਵੇ ਉਹਨੂੰ ਦੂਰ ਕਰ ਸਕੀਏ।
ਸਰ, ਅੱਗੇ ਧਾਰਮਿਕ ਜਥੇਬੰਦੀਆਂ ਵੱਲੋਂ ਵੀ ਇੱਕ ਅਪੀਲ ਕੀਤੀ ਗਈ ਕਿ ਜਿਹੜੇ ਹੁੱਲੜਬਾਜ਼ੀ ਕਰਦੇ ਨੇ, ਕਿਉਂਕਿ ਅਕਸਰ ਹੀ ਆਪਾਂ ਸ਼ਰਾਰਤੀ ਅਨਸਰ ਵੀ ਕੁਝ, ਐਸਡੀਐਮ ਸਾਹਿਬ ਨੇ ਵੀ ਅਪੀਲ ਕੀਤੀ, ਤੁਸੀਂ ਕਿੱਦਾਂ ਸਮਝਦੇ?
ਬਿਲਕੁਲ ਜੀ, ਇੱਕ ਗੱਲ ਤੇ ਕਲੀਅਰ ਹੈ, ਦੇਖੋ ਬਾਬਾ ਜੀ ਦਾ ਵਿਆਹ ਜਿਹੜਾ ਸੰਗਤ ਦੇ ਰੂਪ ਦੇ ਵਿੱਚ ਸਾਰੇ ਪਰਿਵਾਰ ਆ ਕੇ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਸਾਰੇ ਆ ਕੇ ਪਰਿਵਾਰ ਇਕੱਠੇ ਹੁੰਦੇ ਨੇ ਔਰ ਇਹਦੇ ਵਿੱਚ ਜਿਹੜਾ ਵੀ ਹੁੱਲੜਬਾਜ਼ ਆ ਉਹਦੀ ਜ਼ਿੰਮੇਵਾਰੀ ਉਹਨੂੰ ਆਪਣੀ ਆਪ ਹੋਊਗੀ, ਕਿਉਂਕਿ ਪ੍ਰਸ਼ਾਸਨ, ਪੁਲਿਸ ਆਪਣੇ ਤੌਰ ਤੇ ਕੰਮ ਕਰ ਰਹੀ ਹੈ। ਜਿਹੜਾ ਵੀ ਕੋਈ ਗਲਤ ਅਨਸਰ ਹੋਊਗਾ ਜਾਂ ਜਿਹੜਾ ਕੋਈ ਗਲਤੀ ਕਰੂਗਾ, ਉਹਦੀ ਬਣਦੀ ਜੋ ਵੀ ਖਮਿਆਜਾ ਉਹਨੂੰ ਭੁਗਤਣਾ ਪਊਗਾ। ਸੋ ਕਹਿਣ ਦਾ ਭਾਵ ਇਹ ਆ ਵੀ ਇਹ ਇਸ ਵਾਰ ਅੱਗੇ ਨਾਲੋਂ, ਕਿਉਂਕਿ ਜਿਉਂ-ਜਿਉਂ ਕੰਮ ਕਰ ਰਹੇ ਆ ਤਿਉਂ-ਤਿਉਂ ਅੱਗੇ ਨਾਲੋਂ ਮੈਂ ਕਹਿ ਸਕਦਾ ਵੀ ਵਧੀਆ ਤੋਂ ਵਧੀਆ ਗੱਲਾਂ ਔਰ ਵਧੀਆ ਤੋਂ ਵਧੀਆ ਐਫਰਟ ਨਿਕਲ ਕੇ ਜਿਹੜੇ ਬਾਹਰ ਆ ਰਹੇ ਨੇ ਔਰ ਸੋ ਲੱਗੇ ਆ ਔਰ ਵਧੀਆ ਕਰਾਂਗੇ।
Thank you.
ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਅੱਜ ਦੀ ਵਿਜ਼ਿਟ ਆਰਗੇਨਾਈਜ਼ ਕੀਤੀ ਗਈ ਹੈ। ਸਾਨੂੰ ਜਿੱਥੇ ਜਿਹੜੀ ਵੀ ਕੋਈ ਕਮੀ ਨਜ਼ਰ ਆਏਗੀ, ਉਹ ਸੰਬੰਧਿਤ ਮਹਿਕਮੇ ਨੂੰ ਹਦਾਇਤ ਕਰ ਦਿੱਤੀ ਜਾਏਗੀ ਕਿ ਉਹ ਕਮੀ ਪੇਸ਼ੀ ਦੂਰ ਕੀਤੀ ਜਾਵੇ, ਤਾਂ ਜੋ ਜੋ ਵੀ ਸੰਗਤ ਬਾਹਰੋਂ ਆਏਗੀ ਪਲੱਸ ਜਿਹੜੇ ਲੋਕਲ ਨਿਵਾਸੀ ਨੇ, ਇਸ ਸਮੇਂ ਦੌਰਾਨ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਸਰ, ਸਫਾਈ ਦਾ ਬੜਾ ਰਹਿੰਦਾ ਇਸ਼ੂ ਸੀ, ਲੰਗਰ ਵੀ ਬੜੇ ਹੁੰਦੇ ਆ।
ਸਫਾਈ ਦਾ ਉਹ ਉਹ ਵੀ ਆਰਗੇਨਾਈਜ਼ ਤਰੀਕੇ ਨਾਲ ਕਰਾਂਗੇ ਜੀ। ਜਿਹੜਾ ਲੰਗਰ ਦੀ ਪਰਮਿਸ਼ਨ ਲੈਣਗੇ, ਉਹਨਾਂ ਨੂੰ ਖਾਸ ਬੇਨਤੀ ਵੀ ਕਰਾਂਗੇ, ਹਦਾਇਤ ਵੀ ਕਰਾਂਗੇ ਕਿ ਵੀ ਉਹ ਜਿਹੜੇ ਵੇਸਟ ਹੈ ਉਹਦੇ ਡਿਸਪੋਜ਼ਲ ਦਾ ਖਾਸ ਧਿਆਨ ਰੱਖਣ, ਤਾਂ ਜੋ ਸ਼ਹਿਰ ਸਾਫ਼ ਸੁਥਰਾ ਬਣਿਆ ਰਹੇ।